ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲਓ ਜੀ ਬਾਈ, ਅੱਜ ਧੁੱਪ ਚੜ੍ਹੀ ਆ ਮਾੜੀ ਜਿਹੀ ਚੰਗੀ ਤਰ੍ਹਾਂ ਤੇ 1:30 ਵੱਜ ਗਿਆ, ਮਤਲਬ ਕਿ ਤਾਂ ਹੁਣ ਮਾੜੀ ਨਿਗਾਹ ਹਵਾ ਚੱਲਦੀ ਆ, ਪਰ ਫਿਰ ਵੀ ਇੰਨੀ ਨਹੀਂ, ਠੀਕ ਹੈ, ਗਰਮੈਸ਼ ਜਿਹੀ ਹੋ ਗਈ। ਨਹੀਂ ਤੇ ਸਵੇਰੇ ਇੰਨੀ ਬੁਰਾ ਹਾਲ ਤਾ ਬਾਈ, ਧੁੰਦ ਐਂ ਲੱਗਦਾ ਜਿਵੇਂ ਨਾ ਮੀਂਹ ਪੈ ਕੇ ਹਟਿਆ ਹੁੰਦਾ। ਪੂਰੀ ਗਿੱਲਾ ਕਰਿਆ ਪਿਆ ਤਾ ਆਲੇ ਤੱਕ ਬਾਦਰੇ ਮਤਲਬ ਵਿਹੜੇ, ਮਤਲਬ ਕਿ ਅੰਦਰ, ਮਤਲਬ ਕਿ ਨਾ ਅੱਧੇ ਅੱਧੇ ਬਰਾਂਡਿਆਂ 'ਚ ਵੀ ਬਾੜੀ ਪਈ ਤੀ ਇੰਨੀ ਧੁੰਦ ਵੀ ਜਿਵੇਂ ਮੀਂਹ ਪਿਆ ਹੁੰਦਾ, ਬਾਛੜ ਪਈ ਹੁੰਦੀ, ਇੰਨੀ ਧੁੰਦ ਤੀ। ਹਵਾ ਨਾਲੋਂ ਤੇ ਜ਼ਿਆਦਾ ਹੋਰ ਗਈ ਦਿਨ 'ਚ। ਹੁਣ ਤੱਕ ਮਤਲਬ ਕਿ 11 ਵਜੇ ਤੱਕ ਤਾਂ ਪੂਰੀ ਧੁੰਦ ਤੀ, ਕੁਛ ਨਹੀਂ ਦਿਖਦਾ ਤਾ। ਹੁਣ ਹੌਲੀ ਹੌਲੀ ਘਟਦੀ ਘਟਦੀ ਸੂਰਜ ਦੇਵਤੇ ਨੇ ਜ਼ੋਰ ਮਾਰਿਆ ਤੇ ਨਿਕਲ ਆਇਆ ਬਾਹਰ। ਪਰ ਬਾਈ ਦੇਖ ਲਓ, ਇੰਨੀ ਕੁ ਲਸ਼ਕੋਰ ਨਾਲ ਇੰਨਾ ਫਰਕ ਪੈ ਗਿਆ ਵੀ ਹੁਣੇ ਸੇਕ ਜਿਹਾ ਮਾਰਨ ਲੱਗ ਗਏ ਇੰਨੇ 'ਚ। ਤੇ ਹਵਾ ਚੱਲ ਰਹੀ ਹੈ ਪਰ। ਤੇ ਇੱਧਰ ਬਾਈ ਤੀਆ ਰੇਹ ਪਾਉਣ ਲੱਗੇ ਆ ਕਣਕ 'ਚ। ਰੇਹ ਨਹੀਂ ਮਿਲਦਾ ਹੈਗਾ, ਕੁਛ ਥੈਲੇ ਮਿਲੇ ਤੇ 20 ਥੈਲੇ ਚੱਕੇ ਤੇ ਉਹਦੇ ਚੋਂ ਫਿਰ 10 ਥੈਲੇ, 12 ਤਾਂ, 15 ਥੈਲੇ ਤਾਂ ਦੇਣੇ ਤੇ ਮੈਂ ਉਹ ਦਿੱਤੇ। ਤੇ ਬਾਕੀ ਹੁਣ ਇੱਧਰ ਪਾਉਣ ਲੱਗੇ ਆ। ਬਾਕੀ ਹੁਣ ਪਰਸੋਂ ਉੱਥੇ ਤੱਕ ਦੇਖਦੇ ਆ, ਕਹਿੰਦੇ ਮਿਲਣਾ, ਕਿਹਾ ਬੰਦੇ ਨੂੰ, ਫਿਰ ਉੱਦਣ ਦੇਖਦੇ ਆ, ਲਿਆਉਂਦੇ ਪਾਉਂਦੇ ਆ, ਤੀਆ ਰੇਹ ਪਾ ਦੇ। ਮੈਂ ਕਿਹਾ ਚਲੋ ਜਿੰਨੇ ਕੁ ਇਹ ਮਿਲੇ ਆ ਵੀਰ ਦੇ ਥੈਲੇ ਬਾਅਦ ਚ ਦੇ ਦੂੰਗੇ, 10 ਥੈਲੇ ਜਸਵੰਤ ਵੀਰ ਦੇ ਦੇਣੇ, ਤੇ ਫਿਰ ਇੰਨੇ ਆਪਾਂ ਉੱਧਰ ਵੀ ਪਾ ਤੇ ਕੱਲ੍ਹ ਪਰਲੇ ਪਾਸੇ ਖੂਹ ਵੱਲ, ਤੇ ਹੁਣ ਪਾਉਣ ਲੱਗੇ ਹੋਏ ਆ ਇੱਥੇ। ਤੇ ਇੱਥੇ ਬੰਨ੍ਹ ਕਣੀ ਤੀਆ ਥੈਲਾ ਪੈਣ ਲੱਗਿਆ ਬਾਈ। ਪਰ ਮਤਲਬ ਕਿ ਹੁਣ ਇੱਧਰ ਦਾ ਨਿਬੇੜ ਦੇਣਾ ਰੇਹ ਕਰਕੇ, ਨਹੀਂ ਤੇ ਹੁਣ ਨਿਬੇੜ ਦੇਣਾ ਤਾਂ ਮੈਂ ਸਾਰੇ ਹੀ, ਰੇਹ ਨਾ ਮਿਲਣ ਕਰਕੇ ਲੇਟ ਹੋ ਗਿਆ। ਬਾਕੀ ਇੱਧਰ ਬਾਈ ਸੂਰ ਔਰ ਬੈਣਾ ਬੂਣਾ ਬਹੁਤ ਨਾਸ ਮਾਰਦਾ। ਸੂਰਾਂ ਨੇ ਦੇਖੋ ਰਾਤ ਦਾ ਕਿਆ ਹਾਲ ਕਰਿਆ ਵਾ, ਪਟਾਈ ਕਰੀ ਵੀ ਹੈ ਪੂਰੀ। ਪਿੱਛੇ ਸੈਲਰ ਚੱਲਦਾ, ਸੈਲਰ ਦਾ ਪਤਾ ਵੀ ਨਹੀਂ ਲੱਗ ਰਿਹਾ ਵੀ ਸੈਲਰ ਚੱਲ ਰਿਹਾ ਪਿੱਛੇ, ਬਿਲਕੁਲ ਆਵਾਜ਼ ਨਹੀਂ ਹੈਗੀ। ਬਸ ਧੂਤਨੇ ਜੇ ਤੇ ਹੀ ਪਤਾ ਲੱਗਦਾ ਵੀ ਬਾਹਰ ਨੂੰ ਨਿਕਲ ਰਹੀ ਹੈ ਫੱਕ ਜੀ। ਉਹ ਤੁਹਾਨੂੰ ਬਾਅਦ ਚ ਦਿਖਾ ਦੂੰਗਾ, ਢੇਰੀ ਜੀ ਲੱਗੀ ਵੀ, ਫੇਰ ਦਿਖਾ ਦਿੰਦਾ। ਪਰ ਕਣਕ ਵੈਸੇ ਤਾਂ ਵਧੀਆ ਬਾਈ, ਪਰ ਬੈਣਾ ਨੇ ਬੜਾ ਨਾਸ ਮਾਰਿਆ। ਪਹਿਲਾਂ ਪਹਿਲਾਂ ਤਾਂ ਆਪਣੀ ਅਗੇਤੀ ਤੀ, ਹੁਣ ਚਲੋ ਵੰਡਵੀਂ ਜੀ ਆ ਗਈ ਸਾਰਿਆਂ ਦੀ, ਥੋੜ੍ਹੀ ਥੋੜ੍ਹੀ ਵਧੀਆ ਹੋ ਗਈ। ਨਹੀਂ ਤੇ ਉਸੇ ਖੇਤ 'ਚ ਇਹਨਾਂ ਤੇ ਵੱਢ ਦਿੰਦੇ ਜਿਹੜੇ ਮੇਰੇ 4 ਕਿੱਲੇ ਇੱਧਰ ਬੀਜੇ ਹੋਏ ਆ ਬੰਨ੍ਹ ਕਣੀ। ਬਾਕੀ ਸੂਰਾਂ ਨੇ ਦੇਖ ਲਓ ਕਿਆ ਹਾਲ ਕਰਿਆ ਹੋਇਆ। ਆਹ ਦੇਖੋ, ਕਰੀ ਹੋਈ ਪਟਾਈ ਪੂਰੀ। ਇੰਨਾ ਸਿਆਣਾ ਜਾਨਵਰ ਹੈ ਬਾਈ ਇਹ ਵੀ ਗੱਲ ਛੱਡ ਦੋ। ਜੇ ਕਿਤੇ ਊਂ ਬੈਠ ਜਾਵੇ ਨਾ ਵੀ ਹਾਂ, ਕਈ ਬੰਦੇ ਵੀ ਹਾਂ ਚੱਕ ਲਈਏ, ਕੁੱਤੇ ਗੈਲ ਸ਼ਿਕਾਰ ਖੇਲੇ ਹੋਰ, ਫੇਰ ਨਹੀਂ ਟੱਕਰਦਾ ਹੈਗਾ। ਊਂ ਦੇਖ ਲਓ ਪੈੜ ਚਾਲ ਕਿੰਨੀ ਹੈ, ਲੈ ਬੁਰਾ ਹਾਲ ਕਰਕੇ ਰੱਖਦੇ ਆ। ਇਹੀ ਹਾਲ ਬੈਣਾਂ ਦਾ ਏ। ਬੈਣਾਂ ਤਾਂ ਵੈਸੇ ਟੱਕਰੀ ਜਾਂਦੀਆਂ, ਪਰ ਉਹਨਾਂ ਨੂੰ ਕੋਈ ਵੈਸੇ ਤੁਹਾਨੂੰ ਪਤਾ ਉਹਨਾਂ ਦਾ ਸ਼ਿਕਾਰ ਨਹੀਂ ਕਰਦਾ।
ਸਵੇਰੇ ਸਵੇਰੇ ਜੇ ਗੇੜਾ ਮਾਰੇ ਨਾ ਬਾਈ, ਐਨ ਪਤਾ ਲੱਗਦਾ ਜਿਵੇਂ ਓਸ ਤਾਂ ਵੈਸੇ ਹੁਣ ਵੀ ਹੈਗੀ ਆ। ਆਹ ਦੇਖ ਲਓ, ਓਸ ਹਾਲੇ ਵੀ ਪੱਤਿਆਂ ਪਰ ਟਿਕੀ ਹੋਈ ਹੈ। ਤੇ ਆ ਬਲਰ ਕਰ ਦਿੰਦਾ ਫੋਨ ਜਦ ਇਹਨੂੰ ਜ਼ੂਮ ਕਰਦੇ ਆ, ਇਹ ਇੱਥੇ ਹੀ ਠੀਕ ਰੱਖਦਾ ਇਹ। ਤੇ ਵੈਸੇ ਫਿਰ ਦਿਨ ਚ ਸਵੇਰੇ ਸਾਝਰੇ ਪਤਾ ਲੱਗ ਜਾਂਦਾ ਵੀ ਜਾਨਵਰ ਲੰਘੇ ਹੋਏ ਆ, ਜਿਵੇਂ ਨਾ ਐਨ ਪੈੜ ਛਪ ਜਾਂਦੀ ਇੱਕਣ, ਜਿਵੇਂ ਆਹ ਪੈੜ ਜਾ ਰਹੀ ਆ, ਦੇਖੋ, ਇੱਕਣ ਆਹ ਜਾ ਰਹੀ ਆ ਪੈੜਾਂ, ਐਨ ਪਤਾ ਲੱਗ ਜਾਂਦਾ ਵੀ ਜਾਨਵਰ ਇੱਥੇ ਰਾਤ ਨੂੰ ਇੱਧਰ ਨੂੰ ਲੰਘੇ, ਵੀ ਓਸ ਉਤਰੀ ਹੁੰਦੀ ਇੱਥੇ, ਐਨ ਪਤਾ ਲੱਗੀ ਜਾਂਦਾ ਵੀ ਇੱਧਰ ਇੱਧਰ ਘੁੰਮ ਗਏ। ਆਹ ਦੇਖੋ, ਬਾਹਰ ਬੈਣਾਂ ਵਾਧੂ ਆ ਜੀ ਉਰੇ। ਬਾਕੀ ਆਹ ਆਪਣੀ ਜਾਮਣ ਕੋਲ ਤਾਂ ਮੈਨੂੰ ਲੱਗਦਾ ਇਹਨਾਂ ਦੇ ਸਟੇ ਕਰਦੇ ਆ, ਸਟੇ ਕਿਆ ਇੱਥੇ ਹੀ ਰਹਿੰਦੇ ਆ ਸਾਰੀ ਰਾਤ ਜਿੰਨੀ ਕੁ ਹੈਗੀਆਂ। ਥੱਲੇ ਲਾਈ ਪਈ ਆ ਕਣਕ, ਇੱਧਰ ਵੀ ਕਣਕ ਦੇਖ ਲਓ ਕਿਵੇਂ ਦੀ ਆ, ਤੇ ਜਾਮਣ ਦੇ ਕੋਲ ਦੇਖਿਓ ਬਿਲਕੁਲ ਇਹ ਥੱਲੇ ਲਾਈ ਪਈ ਆ, ਉੱਥੇ ਹੀ ਬੈਠੀ ਜਾਂਦੀ, ਉੱਥੇ ਹੀ ਖਾਈ ਜਾਂਦੀਆਂ। ਲਓ ਬਾਈ, ਸਾਹਿਬਜੋਤ ਦਾ ਟਰੈਕਟਰ, ਅੱਛਾ, ਉਹ ਲਾ ਤਿਆ ਡੀਜੇ ਉਹਨੇ, ਟਰੈਕਟਰ ਬੈਕ ਕਰਦਾ। ਉਹ ਫੱਕ ਜਿਹੀ ਦੀ ਢੇਰੀ ਲੱਗੀ ਜਾਂਦੀ ਹੈ, ਤਾਂ ਦੂਏ ਪਾਸੇ ਨੂੰ ਘੁਮਾਇਆ ਹੋਇਆ ਹੁਣ। ਤੇ ਆਹ ਉਰੇ ਦੇਖਿਓ, ਛੋਟੀ ਛੋਟੀ ਉਹ ਰਹਿ ਗਈ, ਦੇਖ ਲਓ। ਆਹ ਦੇਖੋ ਬਾਈ, ਪਟਾਈ ਕਰੀ ਹੋਈ ਰਾਤ ਦੀ। ਇੰਨਾ ਸਿਆਣਾ ਜਾਨਵਰ ਹੈ, ਜੇ ਅੱਜ ਇੱਥੇ ਬਹਿ ਜਾਈਏ ਵੀ ਹਾਂ ਅੱਜ ਫੇਰ ਆਉਂਗੇ ਉਰੇ, ਤਾਂ ਉਰੇ ਨਹੀਂ ਆਊਗਾ। ਪਤਾ ਨਹੀਂ ਕਿਵੇਂ ਪਤਾ ਲੱਗਦਾ ਇਹਨੂੰ, ਕਿਵੇਂ ਨਹੀਂ। ਹੱਲ ਆ ਸਾਰੀ ਬਾਈ ਬੈਣਾਂ ਨੇ ਦੇਖੋ, ਸਾਰੀ ਚੁਗੀ ਹੋਈ ਆ, ਖਾਈ ਪਈ ਆ ਉੱਪਰ। ਆ ਲਓ, ਕਿਆ ਹਾਲ ਕਰਤਾ ਹੈ। ਇਹ ਕਣਕ ਦਾ ਵੈਸੇ ਨਾ ਮਾਤਰ ਦਾ ਹੀ ਕੰਮ ਕਰਦੇ ਆ, ਇੱਥੇ ਹੀ ਬੈਠਦੀਆਂ। ਦੇਖੋ ਉਰੇ ਪੈੜਾਂ ਹੀ ਪੈੜਾਂ ਇੱਥੇ ਬੈਠੀ ਦੀਆਂ। ਆਹ ਖੁੰਝਾ ਤਾਂ ਜਮਾਂ ਹੀ ਉਹ ਕਰਿਆ ਪਿਆ ਇਹਨਾਂ ਨੇ। ਆਹ ਇਹਦੇ ਛਾਵੇਂ ਬੈਠਦੀਆਂ ਆਪਣੇ ਜਾਮਣ ਦੀ। ਲੱਗਿਆ ਵਾ ਕਿਸ਼ਨ ਰੇਹ ਪਾਉਣ। ਮੈਂ ਥੈਲੇ ਪਜਾਈ ਪੈਣਾ ਇੱਧਰ ਇਹਦੇ ਕੋਲ। ਹੁਣ ਇੱਕ ਦੋ ਝੋਲੀ ਗਿਰਵਾ ਦਿੰਦਾ ਨਾਲ ਹੋ ਕੇ। ਬਾਈ ਤੀਆ ਰੇਹ ਪੈਣ ਲੱਗਾ, ਪਰ ਕਣਕ ਤਾਂ ਇਹ ਕਿਤੇ ਤੇ ਕਿਤੇ ਜਾਣੀ ਤੀ, ਪਰ ਇਹਨੂੰ ਹੀ ਖਾਂਦੀਆਂ। ਆਹ ਦੇਖ ਲਓ ਹੁਣ ਇੱਕ ਚੀਜ਼ ਦੇਖੋ, ਇਹਨੂੰ ਖਾਂਦੀ ਨਹੀਂ ਹੈਗੀ ਵੀਰ ਦੀ ਇਹ ਕਣਕ। ਇਹ ਨਾਲੇ ਬੜੀ ਹੋਈ ਬਾ, ਇਹ ਲਾਗ ਲਾਗ ਖਾਣੀ ਆ। ਦੇਖੋ ਇੱਧਰ, ਆਹ ਲਾਗ ਲਾਗ ਬਸ ਇਹਦੇ ਵਾਲੀ ਖਾਈ ਹੋਈ ਆ। ਨਾਲੇ ਬੜੀ ਵੀ ਹੋ ਗਈ, ਪਤਾ ਨਹੀਂ ਤਾਂ ਇਹ ਕਣਕ ਹੀ ਮਿੱਠੀ ਆ ਬਾਈ। 677 ਬੀਜ ਹੈ, ਬੀਜਾਂ ਬੀਜਾਂ ਦਾ ਵੀ ਫਰਕ ਪੈ ਜਾਂਦਾ। ਵੈਸੇ ਜ਼ਿਆਦਾ ਇਸੇ ਖੇਤ ਨੂੰ ਮੂੰਹ ਮਾਰਦੀਆਂ, ਉੱਪਰਲਾ ਵੀ ਠੀਕ ਆ।
ਪੈਰ ਚਾਲ ਦੇਖ ਲਓ ਇਹ ਕਿਵੇਂ ਖਾਲ 'ਚ। ਇਹ ਵੀ ਠੀਕ ਹੈ। ਬਸ ਇਹੀ ਖੇਤ ਨੂੰ ਪੈਂਦੀ ਆ ਇਹਨੂੰ, ਬਸ ਇੱਕਣਾ ਵੀ ਉੱਥੇ ਬਹਿਣ ਕਰਕੇ ਵੀ ਇੱਧਰ ਇੱਧਰ ਹੀ ਖਾਈ ਜਾਂਦੀ ਆ। ਚਲੋ ਇੱਧਰ ਹੁਣ ਤੀਆ ਰੇਹ ਪੈ ਕੇ ਬਈ ਇੱਧਰ ਕੰਪਲੀਟ ਹੋ ਜਾਣਾ ਦੋ ਜਗ੍ਹਾ ਆਪਣਾ। ਬਾਕੀ ਮੰਡ 'ਚ ਰਹਿ ਗਿਆ, ਅੰਬ ਵਾਲੀ ਤੇ ਵੀ ਚਲੋ ਕੱਲ੍ਹ ਨੂੰ ਪਾ ਦਾਂਗੇ। ਪਰ ਬਾਈ ਮੈਂ ਇੱਕ ਚੀਜ਼ ਜ਼ਰੂਰ ਦੇਖੀ ਆ ਵੀ ਆਪਾਂ ਨਾ ਕਣਕ ਜਿਵੇਂ ਸੁਪਰ ਸੀਡਰ ਦੀ ਬੀਜੀ ਹੋਈ, ਹੁਣ ਆਹ ਮੈਂ ਸੁਪਰ ਸੀਡਰ ਦੀ ਬੀਜੀ ਹੋਈ ਆ, ਆਹ ਵੀਰ ਨੇ ਛਿੱਟਾ ਦੇ ਕੇ ਬੀਜੀ ਹੋਈ ਆ। ਬੀਜ ਪਤਾ ਨਹੀਂ, ਸ਼ਾਇਦ ਬੀਜ ਦਾ ਵੀ ਵੈਸੇ ਥੋੜ੍ਹਾ ਬਹੁਤਾ ਫਰਕ ਹੋ ਸਕਦਾ, ਪਰ ਜ਼ਿਆਦਾਤਰ ਮੈਂ ਦੇਖਿਆ ਬਾਈ ਵੀ ਇੱਕ ਪਾੜ ਨਾ ਤਵੀਆਂ ਦੀ ਪਾ ਲਵੇ, ਇੱਕ ਪਾੜ ਤਵੀਆਂ ਦੀ ਪਾ ਕੇ ਖੇਤ ਬੀਜੇ ਹੋਣ ਨਾ, ਤਾਂ ਵਧੀਆ ਰਿਜ਼ਲਟ ਲੱਗਦਾ ਮੈਨੂੰ ਵੀ ਵਧੀਆ ਰਹੂਗੀ ਕਣਕ, ਵਧੀਆ ਫਟਾਰਾ ਤੇ ਮਤਲਬ ਕਿ ਐਨ ਉਹ ਗਰੋਥ ਜਿਹੀ ਵੱਧ ਕਰਦੀ ਹੁੰਦੀ ਜਿਵੇਂ, ਉਹ ਚੱਕਰ ਆ। ਹੁਣ ਚਲੋ ਵੈਸੇ ਤਾਂ ਇਹ ਵੀ ਠੀਕ ਆ, ਪਰ ਇਹ ਦੇਖੋ ਕਿਵੇਂ ਉਲਝੀ ਉਲਝੀ ਪਈ ਆ। ਪਰ ਇਹ ਤਾਂ ਐਂ ਵੀ ਚਲੋ ਤਾਂ ਕਰਕੇ ਵੀ ਹੈਗਾ, ਛਿੱਟੇ ਵਾਲੀ ਕਣਕ ਹੁੰਦੀ ਆ, ਇਹ ਲਾਈਨਾਂ 'ਚ ਕਰਕੇ ਵੀ ਲੱਗਦੀ ਆ। ਪਰ ਫਿਰ ਵੀ ਮੈਨੂੰ ਥੋੜ੍ਹੀ ਲੱਗਦੀ ਆ ਵੀ ਆਪਾਂ ਨੂੰ ਇੱਕ ਨਾ ਇੱਕ ਪਾੜ ਮੂਹਰੇ ਪਾ ਕੇ ਤੇ ਫਿਰ ਸੁਪਰ ਸੀਡਰ ਨਾਲ ਬੀਜ ਦੇਣੀ ਚਾਹੀਦੀ ਆ। ਤੇ ਜਿਹੜਾ ਆਪਣਾ ਸਪਰੇਅ ਕਰੀ ਆ ਬਾਈ, 100% ਰਿਜ਼ਲਟ ਮਿਲਿਆ। ਕੁਛ ਨਹੀਂ ਹੈਗਾ, ਦੇਖੋ ਬਿਲਕੁਲ ਗੁੱਲੀ ਡੰਡਾ ਨਹੀਂ। ਬਾਕੀ ਕੱਲ੍ਹ ਦਾ ਪਤਾ ਨਹੀਂ ਹਾਲੇ ਤੱਕ, ਜਦ ਤੱਕ ਬੜੇ ਮਤਲਬ ਕਿ ਫਿਰ ਵੀ ਪਤਾ ਲੱਗ ਜਾਂਦਾ ਵੀ ਕੋਈ ਕਿਤੇ ਮਾੜੀ ਮੋਟੀ, ਮੈਨੂੰ ਤਾਂ ਲੱਗਿਆ ਨਹੀਂ, ਦਿਖਿਆ ਨਹੀਂ ਹੈਗਾ ਵੀ ਇੱਥੇ ਤੱਗੀ ਕਿਤੇ ਹੋਊਗੀ, ਨਹੀਂ ਤੇ ਨਾ ਗੁੱਲੀ ਡੰਡਾ ਚਮਕਣ ਲੱਗ ਜਾਣਾ। ਤੁਹਾਨੂੰ ਪਤਾ ਹੀ ਆ ਵੀ ਦੇਖਦੇ ਹੀ ਆਪਾਂ ਪਹਿਲਾਂ ਕਿੰਨੀ ਵਾਰ ਜਦੇ ਨਾਲ ਦੀ ਨਾਲ ਗੁੱਲੀ ਡੰਡਾ ਹੀ ਦਿਖੀ ਜਾਂਦਾ ਵੀ ਗੁੱਲੀ ਡੰਡਾ ਬਹੁਤ ਹੋ ਗਿਆ। ਉਹਦਾ ਰੰਗ ਹੀ ਅਲੱਗਾ ਹੁੰਦਾ, ਪੀਲਾ ਪੀਲਾ ਜਾਂ ਹੋਰ ਤਰ੍ਹਾਂ ਕਣਕ ਹੋਈ ਹੋਈ, ਉਹ ਲੱਗੇ ਦਿਖਣ ਲੱਗ ਜਾਂਦਾ ਵੀ ਗੁੱਲੀ ਡੰਡਾ ਹੈ। ਬਿਲਕੁਲ ਵੀ ਗੁੱਲੀ ਡੰਡਾ ਨਹੀਂ। ਇਸੇ ਕਰਕੇ ਸੁਪਰ ਸੀਡਰ ਦਾ ਮਤਲਬ ਕਿ ਤੱਪੜ ਤੇ ਬੀਜਦੇ ਤੇ ਵੀ ਗੁੱਲੀ ਡੰਡਾ ਨਹੀਂ ਹੁੰਦਾ ਹੈਗਾ। ਪਰ ਆਪਾਂ ਜੇ ਹੁਣ ਇਹਨੂੰ ਇੱਕ ਵਾਰ ਵਾਹ ਕੇ ਤੇ ਉੱਪਰ ਸੁਪਰ ਸੀਡਰ ਨਾਲ ਬੀਜ ਕੇ ਤੇ ਸਪਰੇਅ ਕਰਾ ਦਈਏ, ਮੈਂ ਕਹਿੰਦਾ ਸਭ ਤੋਂ ਵਧੀਆ ਬਾਈ। ਤੇ ਹੁਣ ਵੀਰ ਨੇ ਵੀ ਆਹੀ ਕਰੀ ਤੀ, ਇਹਦੇ 'ਚ ਵੀ ਨਹੀਂ ਗੁੱਲੀ ਡੰਡਾ ਹੈਗਾ ਤੇ ਸਾਡੇ ਵਾਲੇ 'ਚ ਵੀ ਨਹੀਂ। ਤੇ ਪਿਛਲੀ ਵਾਰ ਮੈਂ ਵਾਹ ਤੇ ਗਿੱਲੇ ਖੇਤ ਵਾਹ ਕੇ ਫਿਰ ਬੀਜੇ ਤੇ ਗੁੱਲੀ ਡੰਡਾ ਹੋ ਗਿਆ, ਤਾਂ ਸਪਰੇਅ ਬਾਅਦ 'ਚ ਕਰੀ ਤੀ, ਵੀ ਉਹ ਗੱਲ ਜਿਹੀ ਨਹੀਂ ਬਣੀ ਤੀ। ਆਹ ਨਾਲ ਵਾਲੀ ਸਪਰੇਅ ਨੇ ਬਾਈ ਨਜ਼ਾਰਾ ਲਿਆ ਤਾ ਐਨ ਜਮਾਂ ਹੀ, ਬਿਲਕੁਲ ਖੇਤ ਸਾਫ਼ ਹੈ, ਕੋਈ ਗੁੱਲੀ ਡੰਡਾ ਨਹੀਂ, ਐਨ ਵਧੀਆ ਪਏ ਆ ਸਾਫ਼। ਇਹਨੇ ਬੜੀ ਵਧੀਆ ਰਿਜ਼ਲਟ ਦੇ ਦਿੱਤਾ ਬਈ। ਅਬਕੀਰਾ ਕਰੀ ਤੀ ਇੱਕ ਇੱਕ ਸਟੰਪ ਵਾਲੀ ਜਿਹੜੀ ਮਤਲਬ ਕਿ ਪੀਲੀ ਸ਼ੀਸ਼ੀ, ਲੋਕ ਮਤਲਬ ਕਿ ਦੁਕਾਨਦਾਰ ਵਾਲੇ ਨੇ ਤਾਂ ਬਈ ਦੋ ਦੋ ਵੀ ਪਵਾਈਆਂ ਕਿੱਲੇ ਦੀਆਂ, ਪਰ ਮੈਂ ਇੱਕੇ ਪਾਈ, ਇੱਕ ਕਿੱਲੇ ਦੀ ਇੱਕ ਸ਼ੀਸ਼ੀ।
ਤੇ ਵਧੀਆ ਰਿਜ਼ਲਟ ਆ ਤੁਹਾਡੇ ਸਾਹਮਣੇ। ਕਈਆਂ ਨੇ ਦੋ ਵੀ ਪਾਈਆਂ, ਫਿਰ ਵੀ ਉਹੀ ਕੰਮ ਕਰਨਾ ਤਾ। ਬਾਕੀ ਥੋੜ੍ਹੀ ਥੋੜ੍ਹੀ ਚੌੜੇ ਪੱਤੇ ਜਿਹੇ ਵਾਲੀ ਵੱਟਾਂ ਪਰ ਹੋ ਗਈ ਆ। ਆਪਾਂ ਮਾੜੇ ਹੋਰ ਧੁੱਪ ਜੇ ਦਿਨ ਜੇ ਖੁੱਲ੍ਹ ਜਾਣ, ਫਿਰ ਸਾਰੀ ਵੱਟਾਂ ਪਰ ਲਿਆ ਕੇ 2,4-D ਮਰਾ ਦੂੰਗੇ। 2,4-D ਨੇ ਸਭ ਕੁਛ ਮਤਲਬ ਕਿ ਚੱਕ ਦੇਣਾ, ਜਿਹੜੀ ਲੀਹ ਲੂਹ ਜੋ ਕੁਛ ਵੀ ਹੋਇਆ। ਬਾਕੀ ਖੇਤ ਦੇ ਵਿੱਚ ਕੁਛ ਨਹੀਂ ਹੈਗਾ। ਆਹ ਖੇਤ ਨੂੰ ਬਾਈ ਬਹੁਤ ਘੱਟ ਖਾਇਆ, ਮੂੰਹ ਮਾਰਿਆ ਹੋਇਆ, ਮਤਲਬ ਕਿ ਨਾ ਮਾਤਰ। ਤੇ ਇਹਨੂੰ ਔਰ ਇਹਨੂੰ ਥੋੜ੍ਹਾ ਵੱਧ ਮਾਰਿਆ ਹੋਇਆ, ਇਹ ਥੋੜ੍ਹੀ ਜ਼ਿਆਦਾ ਖਾਈ ਪਈ, ਤਾਂ ਹੀ ਇੱਥੇ ਆਹ ਦੇਖੋ, ਆਹ ਜਗ੍ਹਾ ਵੀ ਪੀਲੀ ਪੀਲੀ ਜਿਹੀ ਹੋਈ ਹੋਈ ਹੈ। ਪਰ ਇਹ ਵੀ ਜਾਨਵਰ ਸਾਰੇ ਸਿਆਣੇ ਹੁੰਦੇ ਆ ਇਹ, ਇਹਨਾਂ ਨੂੰ ਪਤਾ ਵੀ ਬੰਨ੍ਹ ਦੇ ਨਾਲ ਰਹੂੰਗੇ, ਕੋਈ ਪਤਾ ਨਹੀਂ ਝਾੜੀਆਂ ਵਿੱਚ ਕੋਈ ਬੰਦਾ ਲੁਕਿਆ ਵਾ ਹੋਵੇ, ਫਾਇਰ ਕਰ ਦੇਵੇ, ਉਹ ਕਰ, ਜਾਨਵਰ ਦਾ ਡਰਦਾ ਹੀ ਹੁੰਦਾ, ਤਾਂ ਥੋੜ੍ਹਾ ਪਾਸੇ ਆ ਕੇ ਇੰਨੀ ਦੂਰ ਆ ਕੇ ਖਾਂਦੇ ਆ ਇਹ। 1 ਕਿੱਲਾ, 1 ਕਿੱਲੇ ਦੀ ਥੋੜ੍ਹੀ ਲਾਮ ਪਿੱਛੇ ਆ ਗਈ ਸਮਝ ਲਓ, ਉਹ ਬੰਨ੍ਹ ਤੇ ਇੱਧਰ ਤੱਕ 1 ਕਿੱਲੇ ਦੀ ਲਾਮ ਆ ਕੇ ਅੱਗੇ ਖਾਂਦੇ ਆ। ਆਪਾਂ ਕਹਿ ਦਿੰਦੇ ਆ ਜਾਨਵਰ ਨੂੰ, ਅਕਲ ਬਹੁਤ ਹੁੰਦੀ ਬਾਈ ਇਹਨਾਂ ਨੂੰ। ਬਾਕੀ ਬਾਈ ਛਟੀਆਂ ਦਾ ਕੰਮ ਮੈਨੂੰ ਲੱਗਦਾ ਚੱਲ ਪਿਆ, ਉਹ ਪਪੂਲਰ ਦੀ ਛਟੀਆਂ ਲਾਈ ਹੋਈਆਂ, ਪਟਾਈ ਹੋਣ ਲੱਗ ਗਏ, ਟੈਂਪੂ ਭਰਨ ਲੱਗ ਗਏ ਉੱਥੇ ਤੇ। ਛਟੀਆਂ ਲੱਗਣ ਲੱਗ ਜਾਣੇ। ਵੈਸੇ ਤਾਂ ਅਗਲੇ ਮਹੀਨੇ 'ਚ ਲਾ ਕੇ ਫਾਇਦਾ, ਚਲੋ ਹੁਣ ਤਾਂ ਲਾਉਂਦੇ ਤਾਂ ਹੁਣ ਤੋਂ ਵੀ ਹੈਗੇ ਆ, ਪਰ ਉੱਕਣੇ ਖੜ੍ਹੀਆਂ ਰਹਿੰਦੀਆਂ, ਫੁੱਟਦੀਆਂ ਇਹ ਫਰਵਰੀ 'ਚ ਐਂਡ ਦੇ ਵਿੱਚ ਜਾ ਕੇ ਹੀ ਆ, ਜਦ ਛਟੀ ਫੁੱਟਣ ਲੱਗਦੀ ਹੈ। ਮਤਲਬ ਕਿ ਜਦ ਦੀ ਛਟੀ ਲੱਗੀ ਵੀ ਟੋਟਲ ਚੱਲ ਪੈਂਦੀ ਹੈ, ਮਤਲਬ ਫਰਵਰੀ ਦੇ ਅੱਧ ਦੇ ਵਿੱਚ ਲਵਾ ਦੇਵੇ। ਇੱਥੇ ਵੀ ਖਾਈ ਹੋਈ ਹੈ ਕਣਕ। ਬਾਕੀ ਉਹ ਦਿਖਦੀ ਹੈ ਮੋਟਰ ਆਪਣੀ। ਇੱਧਰ ਨੂੰ ਆ, ਇੱਥੇ ਤੱਕ ਤਾਂ ਸਾਰਾ ਦਿਖਦਾ ਮੋਟਰ ਦਾ, ਆਹ ਮੋਟਰ ਨਹੀਂ ਦਿਖਦੀ ਹੈਗੀ, ਕਿਉਂ ਦਰਖਤ ਦਾ ਉਹ ਢਾਹ ਜਾਂਦੀ, ਜਿਹੜਾ ਉਹ ਲੱਗਿਆ ਇਹਨੂੰ ਥੋੜ੍ਹਾ ਜਿਹਾ, ਉਹਦੀ ਦੀ ਉਹ ਢਾਹ ਜਾਂਦੀ ਆ। ਬਾਕੀ ਹੇਠਾਂ ਤੇ ਆਹ ਗੰਨਾ ਨਿਬੜ ਗਿਆ ਵੇ, ਸਾਰਾ ਸਾਫ਼ ਹੀ ਦਿਖਣਾ ਹੈ। ਗੰਨੇ ਦੀ ਪਰਚੀ ਵੀ ਬਸ ਆਪਣੇ ਆ ਦੇਖਦੇ ਆ, ਆਉਣੇ ਵਾਲੀ ਆ, ਹਲੇ ਆਈ ਹੈ ਨਹੀਂ। ਦੋ ਪਰਚੀਆਂ ਛੇਤੀ ਆ ਗਈ ਤੇ ਹੁਣ ਬੜੀ ਲੇਟ ਕਰਤੀ। ਕਿਸੇ ਨੇ ਲੱਗਿਆ ਵਾ ਰੇਹ ਪਾਉਣ ਬਾਈ। ਮੁੱਠੀ ਖੋਲ੍ਹ ਕੇ ਮਾਰਿਆ ਕਰ ਦੂਰ ਤੱਕ, ਲਾਈਨ ਜਿਹੀ ਨਹੀਂ ਰਹਿੰਦੀ, ਨਾਲੇ ਕੱਢਣ ਲੱਗਿਆ ਨਾ ਖੰਡਾਈਂ। ਇਹ ਕਹਿੰਦਾ ਮੈਂ ਪਾ ਦੇਣਾ ਜੀ, ਦੋ ਥੈਲੇ ਰਹਿ ਗਏ। ਇਹ ਦੋ ਥੈਲੇ ਪਹਿਲਾਂ ਰੇਹੜੇ ਪਰ ਲਿਆਏ ਤੇ ਇਹਨੇ ਪਰਾਂ ਨੂੰ ਲਿਆ ਕੇ ਖੇਤ 'ਚ ਪਾ ਤੇ। ਤਿੰਨ ਤਿੰਨ ਥੈਲੇ ਪਾ ਤੇ ਬਾਈ, ਹੋਰ ਕੁਛ ਨਹੀਂ ਪਾਇਆ ਹੈਗਾ। ਬਸ ਹੁਣ ਕਣਕ ਦਾ ਬਸ ਹੁਣ ਤਾਂ ਪਾਣੀ ਧਾਣੀ ਓ ਲੱਗਣਾ, ਬਾਕੀ ਇਹ ਤਾਂ ਹਲੇ ਛੇਤੀ ਛੇਤੀ ਉਹ ਵੀ ਨਹੀਂ ਲਾਉਣਾ ਹੈਗਾ। ਸਾਡੇ ਆ ਖੇਤ ਬਹੁਤ ਮਤਲਬ ਕਿ ਗਿੱਲ ਰੱਖਦੇ ਆ, ਜਿਹੜੀ ਮਰਜ਼ੀ ਵੱਟ ਨੂੰ ਚਲੇ ਜਾਓ, ਸੂਰਾਂ ਨੇ ਆ ਕਰਿਆ ਪਿਆ, ਪੱਟੀਆਂ ਪਈਆਂ।
ਦੇਖੋ, ਇੱਥੇ ਲੱਗੀ ਵੀ ਰਾਤ ਦੀ ਬਾੜ, ਕੰਬਾਈਨ ਇੱਥੇ ਚੱਲੀ ਵੀ। ਅਲੱਗ ਅਲੱਗ ਹੈ, ਕਿਹੜਾ ਇੱਕ ਹੈ, ਬਹੁਤ 15 ਦਾ ਟੋਲਾ ਹੈ, 15-16 ਹੈ। ਲੋ ਜੀ ਬਾਈ, ਰੇਹ ਰੂ ਪਾ ਕੇ ਇੱਧਰ ਹੈ ਹੁਣ ਮੱਝਾਂ ਦੀ ਡਿਊਟੀ। ਹੁਣ ਮੱਝਾਂ ਚੋਂਦੇ ਆ ਬਾਈ। ਨਬੂ ਤੇਤੇ ਡਰਦੀ ਆ ਇਹ। ਮੂੰਹ ਬੰਨ੍ਹਿਆ ਵਾ ਤਾਂ ਇੰਨੀ ਤਾਂ ਠੰਡ ਵੀ ਨਹੀਂ ਹੈਗੀ, ਹੁਣੇ ਬੰਨ੍ਹ ਲਿਆ ਤਾਂ ਮੂੰਹ। ਚਲੋ ਠੀਕ ਆ ਬਾਈ, ਕਿਤੇ ਊਂ ਵੀ ਇਹ ਲੱਤ ਨਾ ਮਾਰ ਦੇਵੇ, ਇਹਦੇ ਕਰਕੇ ਡਰ ਰਹੀ ਹੈ ਇਹ। ਤੇ ਬਾਈ ਬਾਕੀ ਕੱਲ੍ਹ ਮੱਥਾ ਟੇਕ ਕੇ ਆਏ ਸੀ ਫਤਿਹਗੜ੍ਹ ਸਾਹਿਬ, ਉਹਦੇ ਵੀ ਕਲਿੱਪ ਪਾ ਦੂੰਗੇ। ਹੁਣ ਤੁਸੀਂ ਦੇਖੋ ਉੱਥੇ ਦੇ ਕਲਿੱਪ ਜਿਹੜੇ ਕੱਲ੍ਹ ਬਣਾਈ ਸੀ ਥੋੜ੍ਹੀ ਜਿਹੀ। ਘਰ ਦੇ ਕਹਿੰਦੇ ਅਸੀਂ ਮੱਥਾ ਨਹੀਂ ਟੇਕਿਆ, ਤੁਸੀਂ ਤਾਂ ਜਾ ਆਏ। ਮੈਂ ਫਿਰ ਲੈ ਕੇ ਗਿਆ, ਅਸੀਂ ਗਏ ਤੇ।
ਟੇਕ ਤਾਂ ਮੇਤੇ ਵੀ ਨਹੀਂ ਤਾਂ ਹੋਇਆ, ਤਾਂ ਹੀ ਮੈਂ ਵੀ ਨਾਲੇ ਵਿੱਚ ਲੈ ਗਿਆ ਤਾਂ। ਚਲੋ ਦੇਖੋ।
ਚਲੋ ਠੀਕ ਆ ਬਾਈ, ਆਹ ਡਰਦੀ ਆ, ਕਿਤੇ ਕਰੇ ਕਰਾਏ ਤੇ ਪਾਣੀ ਨਾ ਫੇਰ ਦੇਵੇ।
ਇਹ ਸਾਰੀ ਬਾਲਟੀ ਡੁੱਲ ਜਾਵੇ। ਚਲੋ ਠੀਕ ਹੈ।
ਆ ਜਾਓ। ਨੀਚੇ ਨਾ ਖਿਲਾਰੋ।
ਉਧਰ, ਉਧਰ।